ਨਿਸ਼ਾਨ ਪ੍ਰਕਾਸ਼ਨ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਹੇਠ ਆਪਣੇ ਸ਼ਾਨਾਂ ਮੱਤੇ ਇਤਿਹਾਸ ਅਤੇ ਮੁਕੱਦਸ ਰਵਾਇਤਾਂ ਨੂੰ ਸਾਂਭਣ ਲਈ ਯਤਨਸ਼ੀਲ। ਨਿਸ਼ਾਨ ਪ੍ਰਕਾਸ਼ਨ ਵੱਲੋਂ ਪਹਿਲਾਂ ਪ੍ਰਕਾਸ਼ਿਤ ਕਿਤਾਬ ਸ਼ਹੀਦਨਾਮਾ ਆਲਵਰਕ ਦੇ ਸ਼ਹੀਦ। ਜੇ ਅੱਜ ਅਸੀਂ ਨਿਯਮ ਕਰ ਲਈਏ ਕਿ ਮੈਂਬਰੀ ਅਥਵਾ ਕੋਈ ਸੇਵਾ ਯੋਗ ਸੱਜਣ ਨੂੰ ਦੇਣੀ ਹੈ, ਬਲਕਿ ਅਸੀਂ ਉਸ ਪਾਸ ਪੁੱਜ ਕੇ ਬੇਨਤੀ ਕਰੀਏ ਕਿ ਪੰਥ ਵਾਸਤੇ ਆਪ ਇਹ ਸੇਵਾ ਅੰਗੀਕਾਰ ਕਰੋ, ਅਰ ਉਹ ਗੁਰਮੁਖ ਕੇਵਲ ਗੁਰੂ ਪੰਥ ਦਾ ਹੁਕਮ ਮੰਨ ਕੇ ਕਬੂਲ ਕਰੇ, ਤਦ ਉਹ ਗੁਰਦੁਆਰਾ ਪ੍ਰਬੰਧਕ ਮੰਨਿਆ ਜਾ ਸਕਦਾ ਹੈ ਅਤੇ ਸਮਾਜ ਦਾ ਮੈਂਬਰ ਅਤੇ ਸੇਵਾਦਾਰ ਮੰਨਿਆ ਜਾ ਸਕਦਾ ਹੈ। ਭਾਈ ਕਾਹਨ ਸਿੰਘ ਨਾਭਾ। ਅਦਬਨਾਮਾ ਸਿੱਖ ਜਥਾ ਮਾਲਵਾ, ਸਮਰਪਿਤ ਗੁਰੂ ਖਾਲਸਾ ਪੰਥ ਨੂੰ, ਜਿਸ ਦੀ ਸਰਵਉੱਚਤਾ ਜੁਗੋ ਜੁਗ ਅਟੱਲ ਹੈ। ਪੰਥਕ ਰਵਾਇਤ ਦੀ ਅਣਦੇਖੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਵਿੱਚ ਅਵਗਿਆ ਹੀ ਹੁੰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਦੇ ਮਾਮਲੇ ਨੂੰ ਪੰਥਕ ਨਜ਼ਰੀਏ ਤੋਂ ਵੇਖਣ ਦੀ ਲੋੜ ਹੈ। ਸਿੱਖ ਜਥਾ ਮਾਲਵਾ। ਆਦਿ ਕਥਨ। ਸਿੱਖ ਲਈ ਸਭ ਤੋਂ ਸਿਰਮੌਰ ਗੁਰੂ ਸਾਹਿਬ ਦਾ ਅਦਬ ਹੈ। ਗੁਰੂ ਸਾਹਿਬ ਦੇ ਅਦਬ ਲਈ ਸਿੱਖ ਸਦਾ ਤਤਪਰ ਰਹਿੰਦਾ ਹੈ ਤੇ ਸਦਾ ਹੀ ਆਪਣੇ ਅੰਦਰ ਅਤੇ ਬਾਹਰ ਚੱਲ ਰਹੇ ਵਰਤਾਰਿਆਂ ਦੀ ਪੜਚੋਲ ਕਰਦਾ ਹੈ ਤੇ ਗੁਰੂ ਸਾਹਿਬ ਦਾ ਅਦਬ ਬਰਕਰਾਰ ਰੱਖਣ ਲਈ ਆਪਣੇ ਅਮਲਾਂ ਨੂੰ ਇਸ ਵੱਡੀ ਸੇਵਾ ਦੇ ਹਾਣ ਦਾ ਕਰਨ ਲਈ ਅਰਦਾਸ ਕਰਦਾ ਹੈ। ਪਿਛਲੇ ਸਮੇਂ ਤੋਂ ਲਗਾਤਾਰ ਵੱਖ-ਵੱਖ ਤਰੀਕਿਆਂ ਰਾਹੀਂ ਗੁਰੂ ਸਾਹਿਬ ਦੇ ਅਦਬ ਨੂੰ ਢਾਹ ਲਾਉਣ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ ਤੇ ਇੱਕ ਸਿੱਖ ਵਜੋਂ ਜਿੱਥੇ ਅਸੀਂ ਸਵੈ ਪੜਚੋਲ ਤੋਂ ਪਛੜੇ ਹਾਂ, ਉੱਥੇ ਹੀ ਗੁਰੂ ਸਾਹਿਬ ਦੇ ਅਦਬ ਦੇ ਮਾਮਲੇ ਨੂੰ ਅਸੀਂ ਪੰਥਕ ਨਜ਼ਰੀਏ ਤੋਂ ਵੇਖਣ ਵਿੱਚ ਵੀ ਕਿਤੇ ਨਾ ਕਿਤੇ ਢਿੱਲ ਕੀਤੀ ਹੈ। ਗੁਰੂ ਸਾਹਿਬ ਨੇ ਗੁਰਿਆਈ ਸਾਂਝੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਖਾਲਸਾ ਪੰਥ ਨੂੰ ਬਖਸ਼ਿਸ਼ ਕੀਤੀ ਹੈ। ਗੁਰੂ ਗ੍ਰੰਥ ਤੇ ਗੁਰੂ ਖਾਲਸਾ ਪੰਥ ਸਮੁੱਚੇ ਰੂਪ ਵਿੱਚ ਗੁਰੂ ਹਨ। ਵਿਪਰ ਪੱਛਮ ਦੀ ਵਿੱਦਿਆ ਅਤੇ ਸਮੇਂ ਦੇ ਨਾਲ ਸਾਡੇ ਢਿੱਲੇ ਪਹਿਰੇ ਨੇ ਸਾਨੂੰ ਆਪਣੀ ਇਸ ਅਹਿਮ ਗੱਲ ਤੋਂ ਦੂਰ ਕਰ ਦਿੱਤਾ ਹੈ ਕਿ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂ ਖਾਲਸਾ ਪੰਥ ਨੂੰ ਵੱਖ-ਵੱਖ ਕਰ ਲਿਆ ਹੈ ਤੇ ਸਾਡੀ ਇਸ ਪਹੁੰਚ ਕਾਰਨ ਜਾਣੇ ਅਣਜਾਣੇ ਵਿੱਚ ਗੁਰੂ ਸਾਹਿਬ ਦੇ ਅਦਬ ਵਿੱਚ ਵੱਡਾ ਫਰਕ ਪਿਆ ਹੈ। ਸਿੱਖ ਜਥਾ ਮਾਲਵਾ ਵੱਲੋਂ ਇਸ ਗੱਲ ਨੂੰ ਮਹਿਸੂਸ ਕਰਦਿਆਂ ਤਿੰਨ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਪੰਥਕ ਰਵਾਇਤ ਅਤੇ ਸਾਡੀਆਂ ਬਣਦੀਆਂ ਜ਼ਿੰਮੇਵਾਰੀਆਂ ਸੰਬੰਧੀ ਅਦਬਨਾਮਾ ਇੱਕ ਚੌਵਰਕੀ ਪਰਚੇ ਦੇ ਰੂਪ ਵਿੱਚ ਸੰਗਤ ਦੇ ਸੁਝਾਵਾਂ ਲਈ ਜਾਰੀ ਕੀਤਾ ਗਿਆ ਸੀ। ਉਸ ਉਪਰੰਤ ਕਰੀਬ ਡੇਢ ਸਾਲ ਤੱਕ ਇਹ ਪਰਚਾ ਵੱਡੀ ਗਿਣਤੀ ਵਿੱਚ ਸੰਗਤਾਂ ਤੱਕ ਪਹੁੰਚਾਇਆ ਗਿਆ। ਹੁਣ ਵੀ ਇਸ ਪਰਚੇ ਨੂੰ ਕਿਤਾਬਚੇ ਦਾ ਰੂਪ ਦੇਣ ਤੋਂ ਪਹਿਲਾਂ ਪੰਥ ਸੇਵਾ ਵਿੱਚ ਵਿਚਰ ਰਹੇ ਕਈ ਸਰਗਰਮ ਜਥਿਆਂ ਅਤੇ ਸ਼ਖਸੀਅਤਾਂ ਨੂੰ ਸੁਝਾਵਾਂ ਲਈ ਭੇਜਿਆ ਗਿਆ ਸੀ।
ਕਾਫੀ ਸਾਰੇ ਸੁਝਾਵਾਂ ਤੋਂ ਬਾਅਦ ਇਸ ਨੂੰ ਸੋਧ ਕੇ ਅਤੇ ਇਸ ਵਿੱਚ ਵਾਧਾ ਕਰਕੇ ਮੁੜ ਸਿੱਖ ਸੰਗਤ ਦੇ ਸਨਮੁਖ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਛਪਿਆ ਚੌਂਵਰਕੀ ਪਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਕਾਰਨ ਹੋਂਦ ਵਿੱਚ ਆਇਆ ਸੀ। ਇਸ ਲਈ ਪਹਿਲਾਂ ਇਸ ਵਿੱਚ ਸਿਰਫ ਉਸੇ ਪੱਖ ਤੋਂ ਗੁਰੂ ਸਾਹਿਬ ਦੇ ਅਦਬ ਵਿੱਚ ਸਾਡੀ ਬਣਦੀ ਜ਼ਿੰਮੇਵਾਰੀ ਦੀ ਗੱਲ ਨੂੰ ਛੋਹਿਆ ਗਿਆ ਸੀ। ਹੁਣ ਇਸ ਦੇ ਘੇਰੇ ਵਿੱਚ ਕੁਝ ਵਾਧਾ ਕੀਤਾ ਗਿਆ ਹੈ। ਇਹ ਕਿਤਾਬਚਾ ਰੂਪੀ ਖਰੜਾ ਵੀ ਅੰਤਮ ਨਹੀਂ ਹੈ। ਅਸੀਂ ਇਸ ਨੂੰ ਸਿੱਖ ਸੰਗਤ ਦੇ ਸਨਮੁਖ ਸੁਝਾਵਾਂ ਲਈ ਹੀ ਪੇਸ਼ ਕਰ ਰਹੇ ਹਾਂ। ਸੰਗਤ ਨੂੰ ਬੇਨਤੀ ਹੈ ਕਿ ਇਸ ਨੂੰ ਪੜ੍ਹਨ ਉਪਰੰਤ ਆਪਣੇ ਵਡਮੁੱਲੇ ਵਿਚਾਰ, ਸੁਝਾਅ ਜ਼ਰੂਰ ਸਾਂਝੇ ਕਰੇ ਤਾਂ ਕਿ ਭਵਿੱਖ ਵਿੱਚ ਇਸ ਵਿੱਚ ਹੋਰ ਵਾਧਾ ਅਤੇ ਦਰੁਸਤੀ ਹੋ ਸਕੇ। ਗੁਰੂ ਪਾਤਸ਼ਾਹ ਮਿਹਰ ਕਰਨ, ਅਸੀਂ ਆਪਣੀ ਸਭ ਤੋਂ ਸਿਰਮੌਰ ਜ਼ਿੰਮੇਵਾਰੀ ਗੁਰੂ ਸਾਹਿਬ ਦੇ ਅਦਬ ਸੰਬੰਧੀ ਯਤਨਸ਼ੀਲ ਹੋ ਸਕੀਏ ਤੇ ਬੇਅਦਬੀ ਦੀ ਚਰਚਾ ਨਾਲੋਂ ਗੁਰੂ ਸਾਹਿਬ ਦੇ ਅਦਬ ਸੰਬੰਧੀ ਆਪਣੀ ਅਤੇ ਆਲੇ ਦੁਆਲੇ ਦੀ ਪੜਚੋਲ ਕਰਕੇ ਸਹੀ ਪਹੁੰਚ ਅਪਣਾ ਸਕੀਏ। ਇਸ ਕਿਤਾਬਚੇ ਲਈ ਸੁਝਾਅ ਭੇਜਣ ਵਾਲੀਆਂ ਸਾਰੀਆਂ ਹੀ ਸ਼ਖਸੀਅਤਾਂ ਅਤੇ ਸਿੱਖ ਜਥਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇਸ ਗੱਲ ਦੀ ਗੰਭੀਰਤਾ ਨੂੰ ਮਹਿਸੂਸ ਕਰਦਿਆਂ ਆਪਣੇ ਕੀਮਤੀ ਸੁਝਾਅ ਸਾਨੂੰ ਭੇਜੇ ਅਤੇ ਨਿਸ਼ਾਨ ਪ੍ਰਕਾਸ਼ਨ ਦਾ ਵੀ ਧੰਨਵਾਦ ਹੈ, ਜਿਸ ਨੇ ਇਸ ਨੂੰ ਛਾਪਣ ਦੇ ਕਾਰਜ ਦੀ ਜ਼ਿੰਮੇਵਾਰੀ ਲਈ ਹੈ। ਨੀਲੇ ਦਾ ਸ਼ਾਹ ਅਸਵਾਰ ਸਹਾਈ ਹੋਵੇ। ਸਿੱਖ ਜਥਾ ਮਾਲਵਾ, ਗੁਰੂ ਖਾਲਸਾ ਪੰਥ ਦੀ ਸੇਵਾ ਵਿੱਚ।